ਢਾਈ ਸਾਲਾਂ 'ਚ ਤਿੰਨ ਫੇਰਬਦਲ ਬਹੁਤ ਘੱਟ ਸਰਕਾਰਾਂ ਕਰਦੀਆਂ। ਕਿਤੇ ਨਾ ਕਿਤੇ ਜਿਹੜੀ ਇਹ ਗੱਲ ਆ ਵਿਖਲਿਖਣ ਤੇ ਘੋਖ ਵੀ ਕੱਢੀ ਹੋ ਰਹੀ ਹੈ ਕਿ ਬਈ ਇਹ ਢਾਈ ਸਾਲਾਂ ਦੇ ਵਿੱਚ ਤਿੰਨ ਵਾਰ ਜਿਹੜੀ ਆ ਮੰਤਰੀ ਮੰਡਲ ਦੇ ਵਿੱਚ ਜਿਹਨੂੰ ਫੇਰ ਬਦਲ ਆ, ਉਹਦੀ ਜ਼ਰੂਰਤ ਕਿਉਂ ਪਈ? ਇਹਨਾਂ ਨੇ ਲੰਬੇ ਟਾਈਮ ਤੋਂ ਜਿਹੜੇ kejriwal ਦੀ ਟੀਮ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅੰਦਰ ਦੀ ਐਂਟਰੀ ਦੇ ਦਿੱਤੀ ਜਾਊਗੀ। ਹੋਰ ਇਹੀ ਕਾਰਨ ਹੈ, ਜਦਕਿ ਇੰਨਾ ਮੰਤਰੀਆਂ ਦੇ ਵਿੱਚੋਂ ਕਿਸੇ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਰਪਸ਼ਨ ਦਾ ਕੋਈ ਇਲਜ਼ਾਮ ਹੈਗਾ ਸੀ। ਹੁਣ ਮੈਂ ਤਾਂ ਨਾਂ ਨਹੀਂ ਲੈਣਾ ਚਾਹੁੰਦਾ ਯਾਰ, ਇੱਥੇ ਦਿੱਲੀ ਦੇ ਲੀਡਰਸ਼ਿਪ ਜਿਹੜੀ ਖਾਸ ਹੈ, ਉਹਨਾਂ ਨੂੰ ਇੱਥੇ ਦੇ ਸੀਐਮ ਦੇ ਜਿਹੜੇ ਨੇੜਲੇ ਨੇ ਉਹ ਨਹੀਂ ਪਸੰਦ ਕਰਦੇ। ਹੁਣ ਜੇ ਸਰਕਾਰ ਚੱਲੂਗੀ ਦੋ ਤਿੰਨ ਜਗ੍ਹਾ, ਉਹ ਸਰਕਾਰ ਕਦੀ ਸਫਲ ਨਹੀਂ ਹੋ ਸਕਦੀ, ਉਹਦੇ 'ਚ ਟੱਸਲ ਪੈਦਾ ਹੋਣੀ ਹੋਣੀ ਹੈ। ਤੇ ਕਹਿਣ ਦਾ ਮਤਲਬ ਹੁੰਦਾ, ਜਿਹੜਾ ਗੱਡੀ ਸਿੱਧੀ ਦਿੱਲੀ ਲੈ ਕੇ ਜਾਵੇ ਉਹਨੂੰ ਸੀਐਮ ਪਸੰਦ ਨਹੀਂ ਕਰਦਾ, ਤੇ ਜਿਹੜਾ ਸੀਐਮ ਦੇ ਕੋਲ ਜਾਵੇ ਉਹਨੂੰ ਸਿੱਧਾ ਦਿੱਲੀ ਵਾਲੇ ਪਸੰਦ ਨਹੀਂ ਕਰਦੇ। arvindkejriwal ਉਹ ਜਦੋਂ ਜੇਲ੍ਹ ਤੋਂ ਬਾਹਰ ਆਏ, ਇਹ ਗੱਲ ਉਸ ਤੋਂ ਸ਼ੁਰੂ ਹੋ ਗਈ ਸੀ ਬਈ ਇਹ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੁਣ ਫੇਰ ਬਦਲ ਕਰਨਗੇ। ਹਾਲਾਂਕਿ ਮੈਨੂੰ ਉਮੀਦ ਸੀਗੀਆਂ ਕਿ ਹਰਿਆਣੇ ਦੀਆਂ ਚੋਣਾਂ ਟਪਾ ਲੈਣਗੇ, ਲੇਕਿਨ ਇਹਨਾਂ ਨੇ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਕਰ ਲਿਆ। ਹਰਪਾਲ ਚੀਮਾ ਕਿਵੇਂ ਐਕਸੈਪਟ ਕਰ ਲੇਗਾ ਕਿ ਬਲਕਾਰ ਸਿੰਘ ਹੋਰੀ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਆਣ ਜਾ ਕੇ ਡਿਪਟੀ ਸੀਐਮ ਬਣ ਜਾਣ? ਮੈਂ ਤਾਂ ਦੂਜੀ ਵਾਰੀ ਐਮਐਲਏ ਬਣਿਆ, ਮੈਂ ਨੇਤਾ ਪ੍ਰਤੀਪੱਖ ਰਿਹਾ, ਮੈਂ ਵਿਪੱਖ ਦੇ ਵਿੱਚ ਵਿਧਾਨ ਸਭਾ ਦਾ ਲੀਡਰ ਰਿਹਾ, ਤੇ ਮੈਨੂੰ ਕਿਉਂ ਨਹੀਂ ਡਿਪਟੀ ਸੀਐਮ? ਤੁਸੀਂ ਮੈਨੂੰ ਦੱਸੋ, ਹੋਰ ਵੀ ਪੰਜਾਬ ਦੇ ਮੰਤਰੀ ਦੀ ਵੀਡੀਓ ਹੈਗੀ ਆ, ਉਹ ਉਹਦੇ ਨਾਲ ਜ਼ਿਆਦਾ ਸੈਂਸੇਸ਼ਨਲ ਹੈ। ਉਹਦੇ 'ਚ ਤਾਂ ਇਹ ਤਾਂ ਚਲੋ ਵੀਡੀਓ 'ਚ ਹੈ ਨਾ, ਉਹਦੇ 'ਚ ਤਾਂ ਫਿਜ਼ੀਕਲੀ ਸਿੱਧਾ ਹੀ ਹੈਗਾ। ਇਹ ਸਭ ਸਿਆਸੀ ਜਿਹੜੇ ਨਾ ਦਾਅ ਪੇਚ ਹੁੰਦੇ, ਜਿਵੇਂ ਸ਼ਤਰੰਜ ਹੈ ਨਾ, ਮੇਰਾ ਮੋਹਰਾ ਆ ਗਿਆ, ਇਹ ਤੇਰਾ ਹਾਥੀ ਮਾਰੂਗਾ। ਉਹ ਕਹਿੰਦਾ ਯਾਰ ਇਹ ਹਾਥੀ ਮਰਨ ਨਾਲੋਂ ਪਹਿਲਾਂ ਇਹਦਾ ਮੋਹਰਾ ਹੀ ਮਾਰ ਦਿਓ।
ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਅੱਜ ਵੱਡਾ ਫੇਰਬਦਲ ਹੋਣ ਵਾਲਾ, ਸ਼ਾਮ ਤੱਕ ਵੱਡੀ ਖਬਰ ਸਾਹਮਣੇ ਆਉਣ ਵਾਲੀ ਹੈ। ਕੱਲ੍ਹ ਤੋਂ ਇਹ ਖਬਰ, ਕੱਲ੍ਹ ਤੋਂ ਇਹ ਚਰਚਾ ਚੱਲਦੀ ਪਈ ਹੈ ਕਿ ਚਾਰ ਮੰਤਰੀ ਕੱਢ ਦਿੱਤੇ ਜਾਣਗੇ, ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢ ਦਿੱਤਾ ਜਾਵੇਗਾ। ਇੱਥੋਂ ਤੱਕ ਖਬਰਾਂ ਲੱਗੀਆਂ ਕਿ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਜਾਵੇਗੀ, ਉਹਨਾਂ ਦੀ ਥਾਂ ਦੇ ਉੱਤੇ ਪੰਜ ਨਵੇਂ ਮੰਤਰੀ ਲਗਾਏ ਜਾਣਗੇ ਔਰ ਇਹ ਵੀ ਕਿਹਾ ਗਿਆ ਕਿ ਪੰਜਾਬ ਨੂੰ ਦੋ ਡਿਪਟੀ ਸੀਐਮ ਮਿਲਣ ਵਾਲੇ ਨੇ। ਖੈਰ, ਚਰਚਾ ਕਾਫੀ ਦੇਰ ਦੀ ਚੱਲਦੀ ਪਈ ਸੀ, ਕੱਲ੍ਹ ਸ਼ਾਮ ਤੱਕ ਆਉਂਦੇ ਆਉਂਦੇ ਇਹਦੇ ਉੱਤੇ ਮੋਹਰ ਲੱਗਣੀ ਸ਼ੁਰੂ ਹੋ ਗਈ ਤੇ ਹੁਣ ਹਰ ਕਿਸੇ ਨੂੰ ਇੰਤਜ਼ਾਰ ਹੈ ਕਿ ਕਿਹੜਾ ਵੱਡਾ ਫੈਸਲਾ ਪੰਜਾਬ ਦੀ ਕੈਬਨਿਟ ਦੇ ਵਿੱਚ ਹੋਣ ਜਾ ਰਿਹਾ। ਇਹਦੇ ਵਾਸਤੇ ਹੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿਹੜੀ ਇਨਪੁਟ ਰੱਖਦੇ ਨੇ ਇਸ ਮਾਮਲੇ ਨੂੰ ਲੈ ਕੇ, ਕੀ ਉਹਨਾਂ ਨੂੰ ਪਤਾ। ਡਾਕਟਰ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅੱਜ ਵੱਡਾ ਫੇਰਬਦਲ ਹੋਣ ਵਾਲਾ ਆ, ਚਾਰ ਲੀਡਰ ਜਿਹੜੇ ਨੇ ਉਹ ਕੱਢੇ ਜਾਣਗੇ, ਪੰਜ ਨਵੇਂ ਲਾਏ ਜਾਣਗੇ। ਪਹਿਲਾਂ ਤਾਂ ਜਿਨ੍ਹਾਂ ਦਾ ਨਾਮ ਚੱਲਦਾ ਪਿਆ, ਜਿਹੜੇ ਕੱਢੇ ਜਾਣਗੇ, ਉਹਨਾਂ ਦੀ ਗੱਲ ਕਰ ਲਈਏ ਕਿ ਉਹ ਜਿਹੜੇ ਚਾਰੋਂ ਦੇ ਚਾਰੋਂ ਨਾਮ ਨੇ ਉਹ ਸਹੀ ਨੇ? ਕਿਉਂਕਿ ਨਾਮ ਚੱਲਦਾ ਪਿਆ ਅਨਮੋਲ ਗਗਨ ਮਾਨ ਦਾ, ਵਿੱਚ ਬਲਕਾਰ ਸਿੰਘ ਦਾ ਨਾਮ ਚੱਲਦਾ ਪਿਆ, ਚੇਤਨ ਸਿੰਘ ਜੌੜਾ ਮਾਜਰਾ ਦਾ ਚੱਲਦਾ ਪਿਆ, ਕੀ ਇਹ ਨਾਮ ਸਹੀ ਨੇ?
ਹਾਂ ਬਿਲਕੁਲ, ਰਿਜ਼ਾਈਨ ਤਾਂ ਇਹਨਾਂ ਨੇ ਅਸਤੀਫੇ ਦੇ ਦਿੱਤੇ ਨੇ ਔਰ ਕਿਉਂਕਿ ਜਿਹੜਾ ਨਵਾਂ ਮੰਤਰੀ ਮੰਡਲ ਹੈ ਉਹਦੇ ਵਿੱਚ ਅੱਜ ਪੰਜ ਮੰਤਰੀ ਸ਼ਾਮਲ ਹੋ ਜਾਣਗੇ। ਇੱਕ ਪਹਿਲਾਂ ਮੀਤ ਹੇਅਰ ਕਰਕੇ ਇੱਕ ਕੁਰਸੀ ਪਹਿਲਾਂ ਖਾਲੀ ਪਈ ਹੋਈ ਹੈ ਤੇ ਪੰਜ ਮੰਤਰੀਆਂ ਦੀ ਪੋਸਟਾਂ ਖਾਲੀ ਹੈਗੀਆਂ। ਅੱਜ ਰਾਜ ਭਵਨ ਦੇ ਵਿੱਚ ਸ਼ਾਮ ਵੇਲੇ ਉਹਨਾਂ ਨੂੰ ਜਿਹੜਾ ਸਹੁੰ ਚੁਕਾ ਦਿੱਤੀ ਜਾਏਗੀ ਔਰ ਨਵੇਂ ਮੰਤਰੀ ਆਪਣਾ ਕੰਮਕਾਜ ਸੰਭਾਲ ਲੈਣਗੇ। ਔਰ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਦੇਖੋ, ਹਜੇ ਢਾਈ ਸਾਲ ਹੋ ਗਏ ਸਰਕਾਰ ਨੂੰ, ਇਹ ਤੀਜਾ ਫੇਰ ਬਦਲ ਹੈਗਾ ਤੇ ਢਾਈ ਸਾਲਾਂ 'ਚ ਤਿੰਨ ਫੇਰ ਬਦਲ ਬਹੁਤ ਘੱਟ ਸਰਕਾਰਾਂ ਕਰਦੀਆਂ, ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਆ ਵਿਖਲਿਖਣ ਤੇ ਘੋਖ ਵੀ ਕੱਢੀ ਹੋ ਰਹੀ ਹੈ ਕਿ ਬਈ ਇਹ ਤਿੰਨ ਸਾਲਾਂ ਦੇ ਢਾਈ ਸਾਲਾਂ ਦੇ ਵਿੱਚ ਤਿੰਨ ਵਾਰ ਜਿਹੜੀ ਆ ਮੰਤਰੀ ਮੰਡਲ ਦੇ ਵਿੱਚ ਜਿਹਨੂੰ ਫੇਰ ਬਦਲ ਆ ਉਹਦੀ ਜ਼ਰੂਰਤ ਕਿਉਂ ਪਈ? ਤੇ ਮੈਨੂੰ ਲੱਗਦਾ ਕਿ ਭਗਵੰਤ ਸਿੰਘ ਮਾਨ ਜਿਹੜੇ ਆ ਨਵੇਂ ਮੰਤਰੀਆਂ ਨਾਲ ਪੰਜਾਬ ਦੇ ਕੰਮਾਂ ਦੀ, ਪੰਜਾਬ ਦੇ ਨਵੇਂ ਸਿਰਿਆਂ ਦੇ ਉੱਤੋਂ ਜਿਹੜਾ ਉਹ ਦੁਬਾਰਾ ਉਹਨੂੰ ਸਿਰਜਣਾ ਸ਼ੁਰੂ ਕਰਨਗੇ।
ਅੱਛਾ, ਜੇ ਇਹਨਾਂ ਮੰਤਰੀਆਂ ਦੀ ਗੱਲ ਕਰ ਲਈਏ, ਕੋਈ ਕਾਰਨ ਹੋਏਗਾ ਜਿਹਦੇ ਕਾਰਨ ਕੱਢੇ ਗਏ ਹੋਣਗੇ? ਚੇਤਨ ਸਿੰਘ ਜੌੜਾ ਮਾਜਰਾ ਦੀ ਕਹਿੰਦੇ ਅੰਦਰ ਖਾਤੇ ਇਹ ਵੀ ਸਟੇਟਮੈਂਟ ਕਹਿੰਦੇ ਆਈ ਹੈ ਕਿ ਮੈਂ ਤਾਂ ਸਾਰਾ ਕੁਝ ਸਹੀ ਕਰ ਰਿਹਾ ਸੀ। ਦੂਜੇ ਪਾਸੇ ਜੇ ਟੂਰਿਜ਼ਮ ਮਿਨਿਸਟਰ ਹੈਗੇ ਨੇ ਆਪਣੇ ਅਨਮੋਲ ਗਗਨ ਮਾਨ, ਉਹ ਵੀ ਸੀਐਮ ਭਗਵੰਤ ਮਾਨ ਦੇ ਨਾਲ ਨਾਲ ਰਹੇ ਨੇ, ਕੰਮ ਕਰਦੇ ਮਤਲਬ ਦੇਖੇ ਵੀ ਗਏ ਨੇ, ਉਹਨਾਂ ਨੂੰ ਵੀ ਲੈ ਕੇ ਚਰਚੇ ਚੱਲਦੇ ਪਏ ਨੇ। ਮੰਤਰੀ ਜਿੰਪਾ ਨੇ, ਉਹਨਾਂ ਨੂੰ ਲੈ ਕੇ ਵੀ ਚਰਚੇ ਨੇ ਕਿ ਉਹ ਵੀ ਕੱਢੇ ਜਾ ਸਕਦੇ ਨੇ। ਕੀ ਆਖਿਰ ਕਾਰਨ ਕੀ ਨੇ?
ਨਹੀਂ, ਚਰਚੇ ਨਹੀਂ ਹੈ, ਜਾ ਰਹੇ ਨੇ, ਬ੍ਰਹਮ ਸ਼ੰਕਰ ਜਿੰਪਾ ਜਾ ਰਹੇ ਨੇ ਹੁਸ਼ਿਆਰ। ਦੇਖੋ, ਗੱਲ ਪਤਾ ਕੀ ਆ, ਜਿਹੜੀ ਗੱਲ ਮੈਂ ਸਮਝਣ ਨੂੰ ਕਰਦਾ ਪਿਆ ਕਿ ਹੁਣ ਜਿਵੇਂ ਜਲੰਧਰ 'ਚ ਦੋ ਵਾਰ ਜਿਮਨੀ ਚੋਣ ਹੋਈ ਹੈ, ਲੋਕ ਸਭਾ ਦੀ ਜਿਮਨੀ ਚੋਣ ਸੁਸ਼ੀਲ ਰਿੰਕੂ ਹੋਰਾਂ ਨੇ ਲੜੀ ਆਮ ਆਦਮੀ ਪਾਰਟੀ ਤੋਂ, ਬਾਅਦ ਦੇ ਵਿੱਚ ਜਿਮਨੀ ਚੋਣ ਜਿਹੜੀ ਵਿਧਾਨ ਸਭਾ ਦੀ ਮਹਿੰਦਰ ਭਗਤ ਹੋਰਾਂ ਨੇ ਲੜੀ। ਤੇ ਇਹਦੇ ਦੌਰਾਨ ਜਿਹੜੀਆਂ ਲੋਕਾਂ ਵੱਲੋਂ ਕਾਫੀ ਸਮੱਸਿਆਵਾਂ ਜਿਹੜੀਆਂ ਸਰਕਾਰ ਦੇ ਧਿਆਨ ਦੇ ਵਿੱਚ ਆਈਆਂ, ਜਿਵੇਂ ਇਹ ਵੀ ਦੋੜਾ ਕਨਫਲਿਕਟ ਹੋਇਆ, ਜਿਹੜਾ ਆਪਾਂ ਕਹੀਏ ਕਿ ਵਿਵਾਦ ਪੈਦਾ ਹੋਇਆ ਕਿ ਦਿੱਲੀ ਦੀ ਟੀਮ ਨੇ ਉਹ ਚੋਣਾਂ ਦੇ ਵਿੱਚ ਆਪਣੀ ਪੂਰੀ ਤਾਕਤ ਲਗਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕੀਤੀ, ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕੀਤੀ। ਕੁਛ ਨਾ ਕੁਛ ਕੇਂਦਰ ਤੇ ਪੰਜਾਬ ਸਰਕਾਰ ਦੇ ਵਿਚਕਾਲੇ ਖਾਈ ਜਿਹੜੀ ਹੈ, ਕੇਂਦਰ ਸਰਕਾਰ ਨਹੀਂ ਮਤਲਬ ਕਹਿ ਰਿਹਾ ਮੈਂ, ਕੇਂਦਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ ਔਰ ਉਹ ਜਿਹੜਾ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਇਹਨਾਂ ਦੀ ਸਰਕਾਰ ਦੇ ਵਿਚਕਾਲੇ ਜਿਹੜੀ ਹੈ ਨਾ ਇੱਕ ਲਕੀਰ ਜਾਂ ਇੱਕ ਥੋੜ੍ਹੀ ਜਿਹੀ ਖਾਈ ਉਹ ਨਜ਼ਰ ਆਉਣ ਨੂੰ ਮਿਲੀ ਆ ਕਿ ਇਹਦੇ ਵਿੱਚ ਜਿਵੇਂ ਨਾ ਕਈ ਚੀਜ਼ਾਂ ਆਪਣੇ ਆਪ 'ਚ ਪ੍ਰਤੱਖ ਰੂਪ ਦੇ ਵਿੱਚ ਸਾਫ਼ ਵੀ ਦਿਖਾਈ ਦਿੰਦੀਆਂ ਕਿ ਜਿਵੇਂ ਪੰਜਾਬ ਦੇ ਵਿੱਚ ਹੁਣ ਮੰਨ ਲਓ ਪੰਜ ਜਿਹੜੇ ਆ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਆ, ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਇੱਕ ਸਾਲ ਹੋ ਗਿਆ ਭਗਵੰਤ ਸਿੰਘ ਮਾਨ ਹੋਰਾਂ ਨੇ ਨੋਟੀਫਿਕੇਸ਼ਨ ਕੀਤੀ ਹੋਈ ਹੈ, ਮਤਲਬ ਚਿੱਠੀ ਜਾਰੀ ਕੀਤੀ ਹੋਈ ਹੈ, ਜਿਹਦੇ 'ਚ ਕਰਤਾਰਪੁਰ ਤੋਂ ਸੁਭਾਸ਼ ਸ਼ਰਮਾ ਨੇ, ਮਲੇਰਕੋਟਲਾ ਤੋਂ ਨੇ, ਸੁਲਤਾਨਪੁਰ ਲੋਧੀ ਤੋਂ ਨੇ, ਅੱਜ ਤੱਕ ਉਹ ਕੁਰਸੀ 'ਤੇ ਨਹੀਂ ਬਹਿ ਸਕੇ। ਤੇ ਦਿੱਲੀ ਦੀ ਲੀਡਰਸ਼ਿਪ ਦਾ ਹਮੇਸ਼ਾ ਜਿਹੜਾ ਜਿਹਦੇ ਵੱਲੋਂ ਸੰਦੀਪ ਪਾਠਕ ਜਿਹੜੇ ਕਿ ਰਾਜ ਮੰਤਰੀ, ਰਾਜ ਸਭਾ ਦੇ ਮੈਂਬਰ ਵੀ ਨੇ। ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਵਰਕਰਾਂ ਨੂੰ ਬੂਸਟ ਅਪ ਕੀਤਾ ਜਾਵੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਬੂਸਟ ਅਪ ਕੀਤਾ ਜਾਵੇ। ਲੇਕਿਨ ਜਦੋਂ ਫੀਡਬੈਕਸ ਆਉਂਦੀਆਂ ਹੈਗੀਆਂ ਕਿ ਨਹੀਂ ਜੀ, ਸਾਨੂੰ ਆਹ ਨਹੀਂ ਮਿਲਿਆ, ਸਾਡੇ ਨਾਲ ਆਹ ਕੀਤਾ ਗਿਆ, ਸਰਕਾਰਾਂ ਦੇ ਵਿੱਚ ਆਹ ਹੋ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ, ਕਿਤੇ ਨਾ ਕਿਤੇ ਸਰਕਾਰ ਔਰ ਸੂਬੇ ਦੇ ਵਿਚਕਾਰ ਜਿਹੜਾ ਇੱਕ ਖਾਈ ਲਗਾਤਾਰ ਪੈਦਾ ਹੋ ਗਈ। ਤੁਸੀਂ ਹੁਣ ਦੇਖਿਆ ਹੋਣਾ, ਪਿਛਲੇ ਇੱਕ ਹਫ਼ਤੇ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ। ਸ਼ਾਇਦ ਆਪਾਂ ਇਹਦੇ ਉੱਤੇ ਇੰਟਰਵਿਊ ਵੀ ਕੀਤੀ ਸੀਗੀ। ਲੇਕਿਨ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਆ ਕੇ ਬੈਠ ਕੇ ਗੱਲਾਂ ਹੋ ਗਈਆਂ ਕਿ ਦਿੱਲੀ ਦੀ ਲੀਡਰਸ਼ਿਪ ਨੇ ਜਿਹੜੇ ਭਗਵੰਤ ਮਾਨ ਦੇ ਨੇੜਲੇ ਮੰਨੇ ਜਾਂਦੇ ਹੋਣਗੇ ਮੰਤਰੀ, ਉਹਨਾਂ ਦੀ ਛੁੱਟੀ ਕਰਾਤੀ ਹੋਊਗੀ। ਆਪਣੇ ਜਿਹੜੇ ਪਾਰਟੀ ਦੇ ਵੱਲੋਂ ਜਿਹੜੇ ਉਹਨਾਂ ਦੇ ਵਲੰਟੀਅਰ ਚਲੋ ਨਿਕਲੇ ਹੋਏ ਨੇ, ਜਿਨ੍ਹਾਂ ਨੇ ਲੰਬੇ ਟਾਈਮ ਤੋਂ ਜਿਹੜੇ kejriwal ਦੀ ਟੀਮ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅੰਦਰ ਦੀ ਐਂਟਰੀ ਦੇ ਦਿੱਤੀ ਜਾਊਗੀ। ਹੋਰ ਇਹੀ ਕਾਰਨ ਹੈ, ਜਦ ਕਿ ਇਹਨਾਂ ਮੰਤਰੀਆਂ ਦੇ ਵਿੱਚੋਂ ਕਿਸੇ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਰਪਸ਼ਨ ਦਾ ਕੋਈ ਇਲਜ਼ਾਮ ਹੈਗਾ ਸੀ।
ਗੱਲਬਾਤ ਤਾਂ ਇਹ ਵੀ ਚੱਲ ਰਹੀ ਹੈ ਕਿ ਇਹੀ ਤਾਂ ਮੈਟਰ ਆ ਕਿ ਹਾਈ ਕਮਾਨ ਨੇ ਆਪ ਇਹ ਸਾਰਾ ਦੇਖਿਆ, ਇਸ ਵਾਰੀ ਸੀਐਮ ਭਗਵੰਤ ਮਾਨ ਨੂੰ ਸਰਪਾਸ ਕੀਤਾ ਗਿਆ ਕਹਿੰਦੇ।
ਇੱਦਾਂ ਹੁੰਦਾ ਨਾ ਜੀ, ਦੇਖੋ, ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ, ਖੇਤਰੀ ਪਾਰਟੀ ਤਾਂ ਰਹੀ ਨਹੀਂ ਆਮ ਆਦਮੀ ਪਾਰਟੀ। ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ, ਇਹ ਵੀ ਦਿੱਲੀ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ, ਉਹਨਾਂ ਨਾਲ ਆਡਾ ਲੈਂਦੇ ਸੀ ਪੂਰਾ। ਉਹ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਸੀ, ਆਪਣੇ ਹਿਸਾਬ ਨਾਲ ਸੂਬੇ ਨੂੰ ਚਲਾਉਣਾ ਚਾਹੁੰਦੇ ਸੀ। ਇਹ ਨੈਚੁਰਲ ਪ੍ਰੋਸੈਸ ਆ, ਕੁਦਰਤੀ ਪ੍ਰੋਸੈਸ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਭਗਵੰਤ ਸਿੰਘ ਮਾਨ ਹੋਰੀ ਚਲਾ ਰਹੇ ਨੇ। ਲੇਕਿਨ ਗੱਲ ਇਹ ਹੈ ਕਿ ਜਿਹੜੇ ਐਮਐਲਏ ਜਿੱਤੇ ਨੇ ਇਕਾਨਵੇਂ, ਭਗਵੰਤ ਸਿੰਘ ਮਾਨ ਸਣੇ ਬਾਨਵੇਂ, ਉਹ ਝਾੜੂ ਦੇ ਉੱਤੇ ਜਿੱਤੇ ਨੇ। ਉਹਨਾਂ ਨੂੰ ਟਿਕਟਾਂ ਜਿਹੜੀਆਂ ਡਾਕਟਰ ਸੰਦੀਪ ਪਾਠਕ ਹੋਰਾਂ ਨੇ, arvindkejriwal ਹੋਰਾਂ ਨੇ ਦਿੱਤੀਆਂ। ਔਰ ਇਹਦੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਇਹ ਹੋ ਰਿਹਾ ਸੀਗਾ ਕਿ ਜਿਹੜਾ ਇੱਕ ਖਾਈ ਬਣ ਰਹੀ ਸੀ, ਔਰ ਖਾਸ ਕਰਕੇ ਇਹ ਵੀ ਹੋ ਰਿਹਾ ਸੀ ਪੈਦਾ ਵੀ ਇਹ ਮੰਤਰੀ ਭਗਵੰਤ ਸਿੰਘ ਮਾਨ ਦੇ ਖਾਸ ਨੇ, ਇਹ ਸੰਦੀਪ ਪਾਠਕ ਹੋਰਾਂ ਦੇ ਖਾਸ ਨੇ, ਇਹ arvindkejriwal ਦੇ ਖਾਸ ਨੇ। ਹੁਣ ਮੈਂ ਤਾਂ ਨਾਂ ਨਹੀਂ ਲੈਣਾ ਚਾਹੁੰਦਾ ਯਾਰ, ਇੱਥੇ ਦਿੱਲੀ ਦੇ ਲੀਡਰਸ਼ਿਪ ਜਿਹੜੀ ਖਾਸ ਹੈ, ਉਹਨਾਂ ਨੂੰ ਇੱਥੇ ਦੇ ਜਿਹੜੀ ਹੈ ਸੀਐਮ ਦੇ ਜਿਹੜੇ ਨੇੜਲੇ ਨੇ ਉਹ ਨਹੀਂ ਪਸੰਦ ਕਰਦੇ, ਤੇ ਸੀਐਮ ਦੇ ਜਿਹੜੇ ਜਿਹੜੇ ਮੰਤਰੀ ਨੇ ਜਾਂ ਪੰਜਾਬ ਦੇ ਸਰਕਾਰ ਦੇ ਮੰਤਰੀ ਨੇ, ਉਹ ਜਿਹੜੇ ਕਈ ਵਾਰ ਹੁੰਦਾ ਕਿ ਦਿੱਲੀ ਨਾਲ ਸਿੱਧੇ ਜੁੜੇ ਹੋਏ ਨੇ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਪਾਰਟੀ ਦੇ ਅੰਦਰੂਨੀ, ਜਿਹੜੀ ਨੂੰ ਆਪਾਂ ਕਹਿ ਦਈਏ ਨਾ, ਅੰਦਰੂਨੀ ਫਾਈਟ ਆ, ਲੜਾਈ ਆ ਜਿਹੜੀ ਆ, ਉਹ ਸਾਹਮਣੇ ਨਿਕਲ ਕੇ ਆ ਰਹੀ ਹੈ। ਨਹੀਂ ਤਾਂ
ਹਾਈ ਕਮਾਨ ਤੇ ਸੀਐਮ ਮਾਨ ਦੇ ਵਿੱਚ ਕੋਈ ਟਸਲ ਤਾਂ ਚੱਲਦੀ ਪਈ ਹੈ।
ਨਹੀਂ ਚੱਲਦੀ ਪਈ, ਉਹਦੇ 'ਚ ਤਾਂ ਜੱਗ ਜ਼ਾਹਰ ਹੈ ਚੱਲਦੀ ਪਈ ਆ, ਉਹ ਤਾਂ ਇਹਦੇ 'ਚ ਤਾਂ ਸ਼ੱਕ ਹੀ ਕੋਈ ਨਹੀਂ ਗਾ, ਚੱਲਦੀ ਪਈ ਆ। ਹੁੰਦਾ ਵੀ ਆ ਯਾਰ, ਦੇਖੋ ਪਤਾ ਕੀ ਆ, ਸਰਕਾਰਾਂ ਉਦੋਂ ਕਾਮਯਾਬ ਹੁੰਦੀਆਂ, ਮੇਰੀ ਆਪਣੀ ਸੋਚ ਹੈ, ਜਦੋਂ ਕਿਸੇ ਕੋਲ ਪਾਵਰ ਸੈਂਟਰਲਾਈਜ਼ ਹੋਵੇ, ਔਰ ਪਾਵਰ ਸੈਂਟਰਲਾਈਜ਼ ਹੋਣ ਦੇ ਨਾਲ ਹੀ ਸਰਕਾਰ ਚੱਲਦੀ ਹੈ। ਕੇਂਦਰੀ ਜਿਹਨੂੰ ਕਹੀਏ ਕਿ ਇੱਕ ਜਗ੍ਹਾ ਤੋਂ ਇੱਥੋਂ ਸਰਕਾਰ ਚੱਲਣੀ ਹੈ, ਇਸ ਘਰਾਣੇ ਤੋਂ ਚੱਲਣੀ ਹੈ, ਇਸ ਘਰ ਤੋਂ ਚੱਲਣੀ ਹੈ, ਇਸ ਦਫ਼ਤਰ ਤੋਂ ਚੱਲਣੀ ਹੈ। ਹੁਣ ਜੇ ਸਰਕਾਰ ਚੱਲੂਗੀ ਦੋ ਤਿੰਨ ਜਗ੍ਹਾ ਤੋਂ, ਉਹ ਸਰਕਾਰ ਕਦੀ ਸਫਲ ਨਹੀਂ ਹੋ ਸਕਦੀ, ਉਹਦੇ 'ਚ ਟੱਸਲ ਪੈਦਾ ਹੋਣੀ ਹੋਣੀ ਆ। ਔਰ ਖਾਸ ਕਰਕੇ ਮੰਤਰੀਆਂ ਲਈ, ਬਿਊਰੋਕਰੇਟ ਲਈ, ਅਫਸਰਸ਼ਾਹੀ ਲਈ ਇਹ ਬੜਾ ਔਖਾ ਹੋ ਜਾਂਦਾ ਵੀ ਮੈਂ ਕਿਹੜੇ ਘਰ ਦੀ ਘੰਟੀ ਮਾਰਾਂ, ਕਿਹੜੇ ਘਰ ਦੀ ਘੰਟੀ ਨਾ ਮਾਰਾਂ। ਹਾਂ, ਤੂੰ ਦਿੱਲੀ ਚਲਾ ਗਿਆ, ਦਿੱਲੀ ਮੇਰੇ ਤੋਂ ਬਿਨਾਂ ਪੁੱਛੇ ਕਿੱਦਾਂ ਚਲਾ ਗਿਆ? ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਹਮੇਸ਼ਾ ਗੱਜ ਰਿਹਾ ਬਈ ਰਾਣਾ ਗੁਰਜੀਤ ਜਿਹੜੇ ਆ ਸਿੱਧੇ ਦਿੱਲੀ ਚਲੇ ਗਏ ਮਿਲਣ। ਉਹਨਾਂ ਨੇ ਰਾਣਾ ਗੁਰਜੀਤ ਸਿੰਘ ਨੂੰ ਜਿਹੜਾ ਲਾਗੇ ਨਹੀਂ ਲੱਗਣ ਦਿੱਤਾ ਜਿੰਨੀ ਦੇਰ ਉਹ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਰਹੇ ਨੇ। ਰਾਣਾ ਗੁਰਜੀਤ ਸਿੰਘ ਦਾ ਸਗੋਂ ਅਸਤੀਫਾ ਦੇਣਾ ਪਿਆ ਉਹਨਾਂ ਨੂੰ ਥੋੜ੍ਹੇ ਦਿਨਾਂ ਬਾਅਦ। ਮੁੜ ਕੇ ਚਲੋ ਖੈਰ ਚਰਨਜੀਤ ਚੰਨੀ ਹੋਰੀ ਆਏ, ਉਦੋਂ ਦੁਬਾਰਾ ਮੰਤਰੀ ਬਣ ਗਏ। ਤੇ ਕਹਿਣ ਦਾ ਮਤਲਬ ਹੁੰਦਾ, ਜਿਹੜਾ ਗੱਡਾ ਗੱਡੀ ਸਿੱਧੀ ਦਿੱਲੀ ਲੈ ਕੇ ਜਾਵੇ ਉਹਨੂੰ ਸੀਐਮ ਪਸੰਦ ਨਹੀਂ ਕਰਦਾ, ਤੇ ਜਿਹੜਾ ਸੀਐਮ ਦੇ ਕੋਲ ਜਾਵੇ ਉਹਨੂੰ ਸਿੱਧਾ ਦਿੱਲੀ ਵਾਲੇ ਪਸੰਦ ਨਹੀਂ ਕਰਦੇ। ਕਿਤੇ ਨਾ ਕਿਤੇ ਦੇਖੋ, ਦਿੱਲੀ ਦੇ ਵਿੱਚ aamaadmiparty ਦੇ ਸੰਯੋਜਕ ਨੇ arvindkejriwal, ਉਹ ਜਦੋਂ ਜੇਲ੍ਹ ਤੋਂ ਬਾਹਰ ਆਏ, ਇਹ ਗੱਲ ਉਸ ਤੋਂ ਸ਼ੁਰੂ ਹੋ ਗਈ ਸੀ ਬਈ ਇਹ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੁਣ ਫੇਰ ਬਦਲ ਕਰਨਗੇ। ਹਾਲਾਂਕਿ ਮੈਨੂੰ ਉਮੀਦ ਸੀਗੀਆਂ ਕਿ ਹਰਿਆਣੇ ਦੀਆਂ ਚੋਣਾਂ ਟਪਾ ਲੈਣਗੇ, ਲੇਕਿਨ ਇਹਨਾਂ ਨੇ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਕਰ ਲਿਆ। ਮੈਨੂੰ ਉਮੀਦ ਇਹ ਹੈਗੀ ਸੀਗੀ ਬਈ ਇਹ ਸਾਰਾ ਫੋਕਸ ਹਜੇ ਹਰਿਆਣੇ ਦੀਆਂ ਚੋਣਾਂ 'ਤੇ ਹੋਏਗਾ, ਲੇਕਿਨ ਇਹਦਾ ਮਤਲਬ ਪੰਜਾਬ ਦੀ ਲੜਾਈ ਹਰਿਆਣੇ ਦੀ ਚੋਣਾਂ ਨਾਲੋਂ ਜ਼ਿਆਦਾ ਪ੍ਰਮੁੱਖ ਸੀਗੀ। ਇਸ ਕਰਕੇ ਉਹਨਾਂ ਨੇ ਚੋਣਾਂ ਦੇ ਵਿੱਚ ਤਾਕਤ ਲਾਉਣ ਦੀ ਬਜਾਏ, ਉੱਥੇ ਆਪਣਾ ਧਿਆਨ ਲਾਉਣ ਦੀ ਬਜਾਏ, ਪੰਜਾਬ ਦੀ ਜਿਹੜੇ ਮੰਤਰੀ ਮੰਡਲ ਹੈ ਇਹਨੂੰ ਫੇਰ ਬਦਲ ਵੱਲ ਤਰਜੀਹ ਦਿੱਤੀ ਆ। ਸੋ ਕਿਤੇ ਨਾ ਕਿਤੇ ਦੇਖੋ, ਪਤਾ ਕੀ ਹੈ, ਜਿਹਨੇ ਸਰਕਾਰ ਚਲਾਉਣੀ ਹੈ, ਮੈਨੂੰ ਧਿਆਨ ਨਾਲ ਸਮਝੋ, ਉਹਨੂੰ ਪਾਵਰ ਚਾਹੀਦੀ ਹੈ, ਉਹਨੂੰ ਪਾਵਰ ਚਾਹੀਦੀ ਹੈ ਕਈ ਆਪਣੇ ਐਮ ਐਲ ਏਆਂ ਦੀ, ਮੰਤਰੀਆਂ ਦੀ, ਆਪ ਕਰਪਸ਼ਨ ਨੂੰ ਰੋਕਣਾ, ਉਹਨੇ ਕਈ ਚੀਜ਼ਾਂ ਕਰਨੀਆਂ, ਇਹ ਵੀ ਕਰਨਾ ਕਿ ਇਹਨਾਂ ਦੇ ਉੱਤੇ ਐਲੀਗੇਸ਼ਨ ਨਾ ਲੱਗੇ, ਮੈਂ ਜ਼ਿੰਮੇਦਾਰ ਬਣਾਂਗਾ। ਹੁਣ ਇਹ ਚੀਜ਼ਾਂ ਦਾ ਜਵਾਬਦੇਹ ਕਿਹਨੂੰ ਹੋਣਾ ਪਏਗਾ? ਜਵਾਬਦੇਹ ਦਾ ਐਂਡ ਦੇ ਵਿੱਚ ਲੋਕ ਕਿਸੇ ਨੂੰ, ਮੰਤਰੀ ਨੂੰ ਥੋੜ੍ਹਾ ਨਾ ਬੋਲਦੇ ਨੇ, ਉਹ ਤਾਂ ਗਾਲਾਂ ਕੱਢਦੇ ਨੇ ਜਾ ਕੇ ਸਿੱਧੇ ਭਗਵੰਤ ਮਾਨ ਨੂੰ ਬਈ ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਲੋਕਾਂ ਨੇ ਤਾਂ ਕਹਿਣਾ ਸ਼ੁਰੂ ਕਰ ਦਿੱਤਾ ਸੀ। ਆਖਰਕਾਰ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਨੂੰ ਪਾਵਰ ਜਦੋਂ ਮਿਲੂਗੀ ਫੇਰ ਹੀ ਸਰਕਾਰ ਚੱਲੂਗੀ। ਹੁਣ ਦਿੱਲੀ ਦੀ ਦਖਲਅੰਦਾਜ਼ੀ ਜਿਹੜੀ ਆ, ਉਹ ਮੈਨੂੰ ਲੱਗਦਾ ਕਿ ਦਿੱਲੀ ਨੇ ਆਪਣੀ ਜਿਹੜੀ ਆ ਉਹ ਤਾਕਤ ਦਾ ਇਸਤੇਮਾਲ ਕੀਤਾ, ਔਰ ਉਹਦੇ ਵਿੱਚ ਖੈਰ ਜਿਹੜਾ ਉਹ ਤਾਂ ਕਰ ਦਿੱਤਾ ਗਿਆ ਰੀਸ਼ਫਲ, ਲੇਕਿਨ ਗੱਲ ਇਹ ਹੈ ਕਿ
ਮਤਲਬ ਆਹ ਦੱਸਣ ਦੀ ਕੋਸ਼ਿਸ਼ ਕੀਤੀ ਕਿ who is the boss.
ਨਹੀਂ, ਬੌਸ ਨਹੀਂ, ਪਾਰਟੀ ਆਲਵੇਜ਼ ਸੁਪਰੀਮ। ਯਾਰ ਤੁਸੀਂ ਗੱਲ ਸਮਝੋ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ। ਹਿਮਾਚਲ ਦੇ ਨਾ ਮੁੱਖ ਜਿਹੜੇ ਕੇਂਦਰੀ ਖਾਦ ਮੰਤਰੀ ਰਹੇ ਨੇ ਸ਼ਾਂਤਾ ਕੁਮਾਰ, ਮੇਰਾ ਬੜਾ ਉਹਨਾਂ ਨਾਲ ਲਗਾਵ ਰਿਹਾ ਕਿਉਂਕਿ ਉਹ ਪੰਜਾਬ ਦੇ ਪ੍ਰਭਾਰੀ ਵੀ ਰਹੇ ਨੇ ਬੀਜੇਪੀ ਦੇ। ਤੇ ਇੱਕ ਵਾਰ ਮੈਨੂੰ ਮਿਲੇ ਸਰਕਟ ਹਾਊਸ, ਤੇ ਮੈਂ ਸ਼ਾਂਤਾ ਕੁਮਾਰ ਜੀ ਨਾਲ ਗੱਲ ਕਰ ਰਿਹਾ ਸੀ ਵੀ ਇਹੀ ਵਿਸ਼ੇ 'ਤੇ ਗੱਲ ਚੱਲ ਰਹੀ ਸੀ ਵੀ ਪਾਰਟੀ ਸੁਪਰੀਮ ਹੁੰਦੀ ਹੈ ਕਿ ਸਰਕਾਰ ਸੁਪਰੀਮ ਹੁੰਦੀ ਹੈ। ਤੇ ਕਹਿੰਦੇ ਸੁਰਿੰਦਰ, ਮੈਂ ਹਿਮਾਚਲ ਦਾ ਮੁੱਖ ਮੰਤਰੀ ਸੀ ਤੇ ਮੈਂ ਇੱਕ ਦਿਨ ਸੀਐਮ ਹਾਊਸ ਦੇ ਵਿੱਚ ਸਵੇਰੇ ਮੈਂ ਉਹਨੂੰ ਚਾਹ ਮੰਗਾਈ ਤੇ ਲਾਅਨ 'ਚ ਬੈਠਾ ਅਖਬਾਰ ਪੜ੍ਹਦਾ ਪਿਆ ਸੀ। ਕਹਿੰਦੇ ਅਖਬਾਰ ਪੜ੍ਹਦੇ ਪੜ੍ਹਦੇ ਮੇਰੇ ਆਪਰੇਟਰ ਨੇ ਕਿਹਾ, ਸਰ ਤੁਹਾਨੂੰ ਦਿੱਲੀ ਤੋਂ ਫੋਨ ਆਇਆ। ਕਹਿੰਦੇ ਮੈਂ ਫੋਨ ਚੱਕਿਆ, ਕਹਿੰਦੇ ਇੱਕੋ ਲਾਈਨ ਉੱਥੋਂ ਬੋਲੀ ਗਈ, ਅਭੀ ਆਪ ਰਾਜ ਭਵਨ ਜਾਏ, ਇਸਤੀਫਾ ਦੇ ਦੇ। ਕਹਿੰਦਾ ਮੇਰੇ ਕੋਲੋਂ ਨਾ ਕਿੰਤੂ ਹੋਇਆ ਨਾ ਪਰੰਤੂ ਹੋਇਆ, ਨਾ ਮੈਂ ਪੁੱਛਿਆ ਮੇਰਾ ਕੀ ਕਸੂਰ ਹੈ। ਕਹਿੰਦੇ ਮੈਂ ਇੱਕ ਸੱਚੇ ਕਾਰਜਕਰਤਾ ਕੀ ਤਰ੍ਹਾਂ उठा, अखबार को तह लगाया, चाय पूरी की, बिस्कुट खाया, गाड़ी में बैठा, वहाँ जाके राजभवन में इस्तीफ़ा दे दिया। ਕਹਿੰਦਾ ਮੈਂ ਅੱਜ ਤੱਕ ਨਹੀਂ ਪੁੱਛਿਆ ਵੀ ਮੇਰਾ ਕਸੂਰ ਕੀ ਸੀਗਾ। ਸੋ ਇਹ ਗੱਲ ਨਹੀਂ ਸਮਝਦੇ ਪਏ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਪਾਰਟੀ ਪ੍ਰੋਟੋਕੋਲ, ਸੰਗਠਨ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ, ਇਹ ਉੱਪਰ ਹੁੰਦਾ ਹਮੇਸ਼ਾ। ਸੰਗਠਨ ਨੇ ਸੀਐਮ ਦਿੱਤਾ, ਲੇਕਿਨ ਗੱਲ ਇਹ ਹੈ ਕਿ ਸੀਐਮ ਔਰ ਸੰਗਠਨ ਦੇ ਵਿੱਚ ਤਾਲਮੇਲ ਬਹੁਤ ਜ਼ਰੂਰੀ ਹੈ। ਪੰਜਾਬ ਦੇ ਮੁੱਖ ਮੰਤਰੀ ਔਰ ਸੰਗਠਨ, ਜੇ ਇਹਦਾ ਤਾਲਮੇਲ ਇਕੱਠਾ ਰਹੂਗਾ, ਆਪਸੀ ਰਹੇਗਾ ਤਾਲਮੇਲ, ਤੇ ਫੇਰ ਚੱਲੇਗਾ। ਜੇ ਅਸੀਂ ਸਰਕਾਰ ਕਹੇਗੀ ਕਿ ਸੰਗਠਨ ਨੂੰ ਨੀਵੇਂ ਲਾ ਦਿਓ ਤੇ ਸੰਗਠਨ ਕਹੇਗਾ ਕਿ ਇਹਨੂੰ ਸੀਐਮ ਨੂੰ ਨੀਵਾਂ ਲਾ ਦਿਓ, ਫਿਰ ਲੋਕਾਂ 'ਚ ਜੱਗ ਹਸਾਈ ਹੁੰਦੀ ਆ।
ਅੱਛਾ ਡਾਕਟਰ ਸਾਹਿਬ, ਆਪਾਂ ਜਲੰਧਰ ਬੈਠੇ ਇੰਟਰਵਿਊ ਕਰ ਰਹੇ ਹਾਂ ਤੇ ਕਰਤਾਰਪੁਰ ਵਾਲੇ ਮੰਤਰੀ ਸਾਹਿਬ ਬਾਰੇ ਜ਼ਿਕਰ ਕਰਨਾ ਵੀ ਬਹੁਤ ਜ਼ਰੂਰੀ, ਉਹਨਾਂ ਦਾ ਨਾਮ ਵੀ ਵਿੱਚ ਹੈਗਾ ਬਲਕਾਰ ਸਿੰਘ ਹੋਣਾ ਦਾ। ਵੈਸੇ ਤਾਂ ਲੋਕਾਂ ਦੀਆਂ ਆਪਣੀਆਂ ਕਿਆਸ ਰਾਈਆਂ ਵੀ ਨੇ, ਪਰ ਆਪਾਂ ਵੀ ਇੱਕ ਵਾਰ ਗੱਲ ਕਰ ਲਈਏ ਕਿ ਉਹਨਾਂ ਨੂੰ ਆਖਰ ਕਿਉਂ ਕੱਢਿਆ ਜਾ ਰਿਹਾ।
ਦੇਖੋ, ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੰਜਾਬ ਬਹੁਤ ਵੱਡਾ ਔਰ ਪੰਜਾਬ ਇੰਦਰਬੀਰ ਨਿੱਜਰ ਵੀ ਇੱਕ ਕਾਬਲ ਸੀਗੇ, ਪੜ੍ਹੇ ਲਿਖੇ ਐਮਡੀ ਡਾਕਟਰ ਸੀਗੇ। ਉਹ ਇਹਦੇ ਵਿੱਚ ਨੈਗੇਟਿਵਿਟੀ ਲੋਕਲ ਬਾਡੀ ਦੇ ਵਿੱਚ ਪੈਦਾ ਹੋਣੀ ਆਪਣੇ ਆਪ ਹੋ ਜਾਂਦੀ ਆ। ਪੰਜਾਬ ਦੇ ਵਿੱਚੋਂ ਤੁਸੀਂ ਮੈਨੂੰ ਦੱਸੋ ਜਿਹੜਾ ਲੋਕਲ ਬਾਡੀ ਮਿਨਿਸਟਰ ਰਿਹਾ, ਕਦੀ ਚੋਣ ਜਿੱਤਿਆ ਤੇ ਤੁਸੀਂ ਮੈਨੂੰ ਦੱਸ ਦਿਓ ਦੁਬਾਰਾ, ਤੁਹਾਨੂੰ ਉਂਗਲਾਂ ਤੇ ਗਿਣਾ ਦੇਣਾ। ਚੌਧਰੀ ਜਗਜੀਤ ਸਿੰਘ ਜ਼ਿੰਦਗੀ 'ਚ ਨਹੀਂ ਹਾਰਿਆ, ਜਦੋਂ ਲੋਕਲ ਬਾਡੀ ਮੰਤਰੀ ਰਿਹਾ ਉਹ ਟਨਿਊਰ ਤੋਂ ਬਾਅਦ ਉਹ ਹਾਰ ਗਿਆ। ਪੰਜਾਬ ਦੇ ਵਿੱਚੋਂ ਤੀਕਸ਼ਣ ਸੂਦ ਲੋਕਲ ਬਾਡੀ ਮੰਤਰੀ ਬਣੇ, ਹਾਰ ਗਏ। ਡਾਕਟਰ ਕੇਵਲ ਕਿਸ਼ਨ ਲੋਕਲ ਬਾਡੀ ਮੰਤਰੀ ਬਣੇ, ਹਾਰ ਗਏ। ਡੋਗਰਾ ਲੋਕ ਮੰਤਰੀ ਮੰਡਲ 'ਚ ਆਏ, ਲੋਕਲ ਬਾਡੀ ਮੰਤਰੀ ਬਣੇ, ਹਾਰ ਗਏ। ਲੋਕਲ ਬਾਡੀ ਮੰਤਰਾਲੇ ਜਿਹੜਾ ਨਾ ਇੱਕ ਨੈਗੇਟਿਵਿਟੀ ਦਾ ਮੰਤਰਾਲੇ ਹੁੰਦਾ, ਜਿਹਦੇ 'ਚ ਲੋਕਾਂ ਦੀਆਂ ਹਾਰਿਆਂ ਦੀਆਂ ਸਮੱਸਿਆਵਾਂ ਜੁੜੀਆਂ ਹੁੰਦੀਆਂ, ਪਾਣੀ ਦੀਆਂ, ਸੀਵਰੇਜ ਦੀਆਂ, ਲਾਈਟਾਂ ਦੀਆਂ। ਹੁਣ ਤੁਸੀਂ ਇਹ ਦੱਸੋ, ਬਾਰਾਂ ਬਾਰਾਂ ਫੁੱਟ ਦੀਆਂ ਸੜਕਾਂ ਯਾਰ, ਇਹਦੇ ਥੱਲੇ ਸੀਵਰੇਜ ਪਿਆ, ਕਿਹੜੀ ਸਰਕਾਰ ਚੇਂਜ ਕਰ ਦੂਗੀ? ਜੇ ਅੱਜ ਤੁਸੀਂ ਮੈਨੂੰ ਦੱਸੋ ਭੀੜੇ ਬਾਜ਼ਾਰ ਜਿਹੜੇ ਪੁਰਾਣੇ ਟਾਈਮ ਦੇ ਬਸੇ ਨੇ, ਤੁਸੀਂ ਰੈਣਕ ਬਾਜ਼ਾਰ, ਸ਼ੇਖਾਂ ਬਾਜ਼ਾਰ, ਇਹਨਾਂ ਦੇ ਸੀਵਰੇਜ ਕਿੱਦਾਂ ਚੇਂਜ ਕਰ ਦੋਗੇ? ਹੋ ਸਕਦੇ ਨੇ? ਇਹ ਡੇਢ ਡੇਢ ਸੌ ਸਾਲ ਪੁਰਾਣੇ ਸੀਵਰੇਜ ਪਏ ਆ, ਸਾਰੇ ਬਾਜ਼ਾਰ ਬਾਹਰ ਲਿਜਾਣੇ ਪੈਣਗੇ। ਲੋਕਾਂ 'ਚ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ। ਸੋ ਇਹ ਗੱਲ ਜਿਹੜੀ ਆ ਨਾ ਬਈ ਨੈਗੇਟਿਵਿਟੀ ਲੋਕਾਂ ਦੀ ਪੈਦਾ ਹੁੰਦੀ, ਲੇਕਿਨ ਗੱਲ ਇਹ ਹੈ ਕਿ ਜਿੰਨਾ ਕੁ ਮੈਂ ਲੋਕਲ ਬਾਡੀ ਮੰਤਰਾਲੇ ਨੂੰ ਲੱਗੇ ਉਹ ਤੋਂ ਦੇਖਿਆ, ਇਮਾਨਦਾਰੀ ਨਾਲ ਹੀ ਕੰਮ ਚੱਲਿਆ। ਮੈਂ ਕੋਈ ਉਹਦੇ 'ਚ ਇਹ ਨਹੀਂ ਦੇਖਿਆ ਕਿ ਬਈ ਯਾਰ ਠੀਕ ਹੈ ਲੁੱਟ ਲਓ ਖਾ ਲਓ, ਇੱਦਾਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਹਾਂ, ਦੂਜੀ ਇਹ ਭਗਵੰਤ ਸਿੰਘ ਮਾਨ ਦੇ ਨੇੜੇ ਮੰਨੇ ਜਾਂਦੇ ਸੀ, ਇਹ ਤਾਂ ਗੱਲ ਕਲੀਅਰ ਸੀ ਕਿ ਇਹ ਭਗਵੰਤ ਸਿੰਘ ਮਾਨ ਦੇ ਕਾਫੀ ਨੇੜੇ ਸੀਗੇ। ਅਤੇ ਤੀਸਰੀ ਜਿਹੜੀ ਗੱਲ ਹੈ ਕਿ ਇੱਕ ਲੀਡਰਸ਼ਿਪ ਦਾ ਨਾ ਆਪਸੀ ਟਕਰਾਅ ਵੀ ਹੁੰਦਾ ਇਹਨਾਂ ਦਾ।
ਠੀਕ ਹੈ।
ਜੋ ਮੈਂ ਸਮਝਦਾ ਬਲਕਾਰ ਸਿੰਘ ਹੋਰਾਂ ਦਾ ਕਾਫੀ ਟਾਈਮ ਪਹਿਲਾਂ ਇੱਕ ਇੰਟਰਵਿਊ ਰਿਲੀਜ਼ ਹੋਇਆ, ਇਹਨਾਂ ਦਾ ਨਹੀਂ ਹੋਇਆ, ਕਿਸੇ ਚੈਨਲ 'ਤੇ ਹੋਇਆ ਸ਼ਾਇਦ, ਮੈਂ ਨਾਂ ਨਹੀਂ ਦੱਸਣਾ ਚਾਹੁੰਦਾ, ਬਈ ਬਲਕਾਰ ਸਿੰਘ ਨੂੰ ਡਿਪਟੀ ਸੀਐਮ ਲਾ ਰਹੇ ਆ, ਬੜਾ ਰੌਲਾ ਪੈ ਗਿਆ। ਤੁਸੀਂ ਦੱਸੋ ਕਿੱਦਾਂ ਪੋਸੀਬਲ ਹੋਊਗਾ? ਹਰਪਾਲ ਚੀਮਾ ਕਿੱਦਾਂ ਕਿਵੇਂ ਐਕਸੈਪਟ ਕਰ ਲੇਗਾ ਕਿ ਬਲਕਾਰ ਸਿੰਘ ਹੋਰੀ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਆਣ, ਇੱਕ ਪਾਰਟੀ ਨੂੰ ਜੁਆਇਨ ਕਰਨ ਤੇ ਆ ਕੇ ਡਿਪਟੀ ਸੀਐਮ ਬਣ ਜਾਣ? ਮੈਂ ਤਾਂ ਦੂਜੀ ਵਾਰੀ ਐਮਐਲਏ ਬਣਿਆ, ਮੈਂ ਨੇਤਾ ਪ੍ਰਤੀਪੱਖ ਰਿਹਾ, ਮੈਂ ਵਿਪੱਖ ਦੇ ਵਿੱਚ ਵਿਧਾਨ ਸਭਾ ਦਾ ਲੀਡਰ ਰਿਹਾ, ਤੇ ਮੈਨੂੰ ਕਿਉਂ ਨਹੀਂ ਡਿਪਟੀ ਸੀਐਮ ਨਾਲ? ਅੰਦਰੂਨੀ ਟੱਸਲ ਵੀ ਹੁੰਦੀ ਆ। ਹੁਣ ਸਭ ਨੂੰ ਪਤਾ ਮਹਿੰਦਰ ਸਿੰਘ ਕੇਪੀ ਹੈ, ਚੌਧਰੀ ਜਗਜੀਤ ਆ, ਦੋਨੋਂ ਦਲਿਤ ਲੀਡਰ ਸੀ, ਦੋਨਾਂ ਦੀ ਆਪਸ 'ਚ ਕਦੀ ਨਹੀਂ ਨਿਭੀ, ਦੋਨੋਂ ਇੱਕ ਦੂਜੇ ਦੇ ਬੰਦਿਆਂ ਨੂੰ ਤੋੜ ਕੇ ਨੀਵਾਂ ਦਿਖਾਉਂਦੇ ਸੀ, ਦੋਨਾਂ ਦੇ ਇੱਕ ਦੂਜੇ ਬੰਦਿਆਂ ਨੂੰ ਠੋਕਦੇ ਸੀ। ਤੇ ਜੇ ਚੌਧਰੀ ਜਗਜੀਤ ਸਿੰਘ ਲੋਕਲ ਬਾਡੀ ਮੰਤਰੀ ਹੁੰਦਾ ਸੀ, ਉਹਨੇ ਕੇਪੀ ਦੇ ਵਿਰੋਧੀ ਜਿਹੜੀ ਆ ਸੁਰਿੰਦਰ ਮਹੇ, ਉਹਨੂੰ ਜਲੰਧਰ ਦਾ ਮੇਅਰ ਲਾ ਕੇ ਰੱਖਿਆ, ਬਈ ਇਹ ਕੇਪੀ ਦਾ ਵਿਰੋਧੀ ਆ, ਕੇਪੀ ਨੂੰ ਉਹਨੂੰ ਮਤਲਬ ਜਿਹੜਾ ਟੱਸਲ ਸ਼ੁਰੂ ਕਰਾ ਕੇ ਰੱਖੀ। ਇਹ ਕੁਦਰਤੀ ਚੀਜ਼ਾਂ ਹੁੰਦੀਆਂ, ਸਿਆਸੀ ਘਰਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ। ਇਹ ਜ਼ਰੂਰੀ ਨਹੀਂ ਹੈਗਾ ਲੀਡਰਸ਼ਿਪ ਦਾ ਆਪਸੀ ਜਿਹੜਾ ਵਾ ਬਹੁਤ ਟਕਰਾਵ ਚੱਲਦਾ। ਜੋ ਮੈਨੂੰ ਲੱਗਦਾ ਕਿ ਹਰਪਾਲ ਚੀਮਾ ਹੋਰੀ ਜਿਹੜੇ ਆ ਉਹ ਬੜੇ ਸੀਨੀਅਰ ਹੈਗਾ, ਦਲਿਤ ਲੀਡਰ ਵੀ ਹੈ, ਨੇਤਾ ਪ੍ਰਤੀਪੱਖ ਵੀ ਰਿਹਾ, ਵਿਧਾਨ ਸਭਾ 'ਚ ਵਿਪੱਖ ਦਾ ਨੇਤਾ ਰਿਹਾ, ਆਮ ਆਦਮੀ ਪਾਰਟੀ ਦਾ ਲੀਡਰ, ਤਗੜਾ ਲੀਡਰ ਰਿਹਾ। ਉਹਦੀ ਅਰਵਿੰਦ kejriwal ਹੋਰਾਂ ਨਾਲ ਨੇੜਤਾ ਹੈਗੀ ਆ। ਇਸੇ ਕਰਕੇ ਹੁਣ ਕੱਲ੍ਹ ਪਰ ਅੱਜ ਕੱਲ੍ਹ ਉਹਦਾ ਨਾਮ ਵੀ ਹਰਪਾਲ ਚੀਮਾ ਦਾ ਚੱਲ ਰਿਹਾ ਕਿ ਉਹਨੂੰ ਡਿਪਟੀ ਸੀਐਮ ਲਾ ਦਿੱਤਾ ਜਾਵੇ, ਕਿਉਂਕਿ ਜਿਹੜਾ ਇਹ ਚੀਜ਼ਾਂ ਸਿਆਸੀ ਚੀਜ਼ਾਂ ਹੁੰਦੀਆਂ, ਉਠਾ ਪਟਕ ਚੱਲਦੀ ਰਹਿੰਦੀ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ। ਹੁਣ ਕਿਸੇ ਟਾਈਮ ਕੈਪਟਨ ਅਮਰਿੰਦਰ ਸਿੰਘ ਨੂੰ ਨਵਜੋਤ ਸਿੰਘ ਸਿੱਧੂ ਨੇ ਥੱਲੇ ਲਾ ਦਿੱਤਾ, ਉਹ ਨਵਜੋਤ ਸਿੰਘ ਸਿੱਧੂ ਚੜ੍ਹ ਕੇ ਆ ਗਿਆ, ਉਹਨੇ ਕੈਪਟਨ ਅਮਰਿੰਦਰ ਸਿੰਘ ਦਾ ਪੱਤਾ ਕਟਵਾ ਦਿੱਤਾ, ਨਾਲ ਪੱਤਾ ਜਾਖੜ ਦਾ ਕਟਵਾ ਦਿੱਤਾ। ਸੋਚ ਸਕਦੇ ਹੋ ਉਹਨੇ ਸੁਨੀਲ ਜਾਖੜ ਦਾ ਪੱਤਾ ਕਟਵਾ ਕੇ ਪ੍ਰਧਾਨਗੀ ਉਹ ਲੈ ਆਇਆ। ਮੁੜ ਕੇ ਮੁੜ ਕੇ ਗੱਲ ਨਹੀਂ ਸਮਝਦਾ ਪਿਆ, ਆਪ ਵੀ ਉਹਦੀ ਪ੍ਰਧਾਨਗੀ ਚਲੀ ਗਈ, ਮੁੜ ਕੇ ਉਹ ਸੀਐਮ ਦੇ ਮਗਰ ਪੈ ਗਿਆ। ਇਹ ਚੱਲ ਇਹ ਚੱਲਦਾ ਰਹਿੰਦਾ ਸਿਆਸੀ ਜਿਹੜਾ ਨਾ।
ਅੱਛਾ ਡਾਕਟਰ ਸਾਹਿਬ, ਇਹਦੇ ਨਾਲ ਨਾਲ ਨਾ ਇੱਕ ਵੀਡੀਓ ਦਾ ਰੌਲਾ ਵੀ ਪਿਆ ਸੀਗਾ, ਖਾਸ ਕਰਕੇ ਜਦੋਂ ਜ਼ਿਮਨੀ ਚੋਣ ਸੀ, ਉਹ ਵੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਕੀ ਉਹ ਕਾਰਨ ਹੋ ਸਕਦਾ?
ਯਾਰ ਇਹ ਮੈਨੂੰ ਇੱਕ ਗੱਲ ਦੱਸੋ, ਇਹ ਪਰਸਨਲ ਪਰਸਨਲ ਲਾਈਫਸ ਹੁੰਦੀਆਂ ਹਰ ਇੱਕ ਦੀਆਂ, ਕਿਸੇ ਦੀ ਜੱਗ ਜ਼ਾਹਰ ਹੁੰਦੀ ਹੈ, ਕਿਸੇ ਦੀ ਨਹੀਂ ਹੁੰਦੀ। ਤੁਸੀਂ ਮੈਨੂੰ ਦੱਸੋ, ਹੋਰ ਵੀ ਪੰਜਾਬ ਦੇ ਮੰਤਰੀ ਦੀ ਵੀਡੀਓ ਹੈਗੀ ਆ, ਉਹ ਉਹਦੇ ਨਾਲ ਜ਼ਿਆਦਾ ਸੈਂਸੇਸ਼ਨਲ ਹੈ। ਉਹਦੇ 'ਚ ਤਾਂ ਇਹ ਤਾਂ ਚਲੋ ਵੀਡੀਓ 'ਚ ਹੈ ਨਾ, ਉਹਦੇ 'ਚ ਤਾਂ ਫਿਜ਼ੀਕਲੀ ਸਿੱਧਾ ਹੀ ਹੈਗਾ। ਸੋ ਇਹ ਵੀਡੀਓ ਦਾ ਨਹੀਂ ਇੰਨਾ ਖੰਮਿਆ ਜਾਂਦਾ। ਫਿਰ ਉਹ ਵੀ ਮੰਤਰੀ ਦੀ ਛੁੱਟੀ ਨਾਲ ਹੋ ਜਾਂਦੀ, ਉਹਨੂੰ ਤੁਸੀਂ ਰਿਆਇਤ ਦੇ ਦਿੱਤੀ ਆ। ਉਹਦੇ ਖਿਲਾਫ ਤਾਂ ਗਵਰਨਰ ਨੂੰ ਕੰਪਲੇਂਟ ਵੀ ਹੋਈ ਹੋਈ ਆ, ਉਹਦੇ ਖਿਲਾਫ ਤੁਹਾਨੂੰ ਪਤਾ ਕਮੀ ਕੰਪਲੇਂਟ ਵੀ ਹੋਈ ਸੀ ਅਤੇ ਵੀਡੀਓ ਵੀ ਉੱਥੇ ਜਾ ਕੇ ਸੁਖਪਾਲ ਖਹਿਰਾ ਹੋਰੀ ਦੇ ਕੇ ਆਏ ਸੀ। ਸੋ ਮੈਂ ਇਹ ਕਹਿਣ ਦਾ ਮਤਲਬ ਮੇਰਾ ਹੁੰਦਾ ਕਿ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਹੁਣ ਦੇਖੋ, ਹਰਜੋਤ ਬੈਂਸ ਹੈ, ਉਹਦੇ ਖਿਲਾਫ ਕੰਪਲੇਂਟ ਹੋਈ ਹੋਈ ਹੈ, ਉਹਦੇ ਖਿਲਾਫ ਐਸ I T ਜਾਂਚ ਬਣੀ, ਉਹਦੀ ਵਾਈਫ ਹੈ ਆਈ ਪੀ ਐਸ ਅਫਸਰ ਜੋਤੀ ਯਾਦਵ, ਉਹਦੇ ਖਿਲਾਫ ਬਣੀ। ਇਹ ਸਭ ਸਿਆਸੀ ਜਿਹੜੇ ਨਾ ਦਾਅ ਪੇਚ ਹੁੰਦੇ, ਜਿਵੇਂ ਸ਼ਤਰੰਜ ਹੈ ਨਾ, ਮੇਰਾ ਮੋਹਰਾ ਆ ਗਿਆ, ਇਹ ਤੇਰਾ ਹਾਥੀ ਮਾਰੂਗਾ, ਉਹ ਕਹਿੰਦਾ ਯਾਰ ਇਹ ਹਾਥੀ ਮਰਨ ਨਾਲੋਂ ਪਹਿਲਾਂ ਇਹਦਾ ਮੋਹਰਾ ਹੀ ਮਾਰ ਦਿਓ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਸਿਆਸਤ।
ਅੱਛਾ ਡਾਕਟਰ ਸਾਹਿਬ, ਹੁਣ ਇੱਕ ਇੱਕ ਹੋਰ ਕਨਸੈਪਟ ਹੈ ਵਿੱਚ, ਮੈਂ ਅੰਤ ਦੇ ਵੱਲ ਆਉਣਾ ਹੈ, ਦੋ ਡਿਪਟੀ ਸੀਐਮ ਦੀ ਗੱਲ ਜਿਹੜੀ ਚੱਲਦੀ ਪਈ ਹੈ, ਇਹ ਡਿਪਟੀ ਸੀਐਮ ਦਾ ਅਹੁਦਾ ਹੁਣ ਕਿਉਂ ਇੰਨਾ ਉਭਾਰਿਆ ਜਾ ਰਿਹਾ ਔਰ ਖਾਸ ਕਰਕੇ ਦੋ ਡਿਪਟੀ ਸੀਐਮ ਕਿਉਂ ਉਭਾਰੇ ਜਾ ਰਹੇ?
ਦੇਖੋ, ਹਜੇ ਨਹੀਂ ਕੋਈ ਡਿਪਟੀ ਸੀਐਮ ਲਾ ਰਹੇ ਪੰਜਾਬ 'ਚ, ਮੈਂ ਤੁਹਾਨੂੰ ਕਲੀਅਰ ਕਰਦਾ ਜੋ ਮੇਰੀ ਹੁਣ ਹੁਣ ਤੱਕ ਦੀ ਇਨਫੋਰਮੇਸ਼ਨ ਹੈ। ਅੱਗੋਂ ਆਗਾਮੀ ਦਿਨਾਂ 'ਚ ਕੀ ਹੁੰਦਾ ਉਹ ਮੈਂ ਕਹਿ ਨਹੀਂ ਸਕਦਾ, ਕੁਛ ਵੀ ਹੋ ਸਕਦਾ, ਸਿਆਸਤ ਦੇ ਵਿੱਚ ਕੁਛ ਵੀ ਹੋ ਸਕਦਾ।
ਪਰ ਅੱਜ ਤੱਕ ਇੰਨਾ ਦੇਖਣ ਨੂੰ ਨਹੀਂ ਮਿਲਿਆ।
ਇਹ ਕਿਸੇ ਨੂੰ ਪਤਾ ਥੋੜ੍ਹਾ ਥੋੜ੍ਹਾ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਅਚਾਨਕ ਗੁਜਰਾਤ ਦੇ ਸੀਐਮ ਨਰਿੰਦਰ ਮੋਦੀ ਇੱਕ ਉੱਭਰ ਕੇ ਆਉਣਗੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਣਗੇ, ਤੀਜੀ ਵਾਰ ਬਣ ਗਏ ਨੇ, ਗੁਜਰਾਤ ਦੇ ਮੁੱਖ ਮੰਤਰੀ ਤੋਂ ਸਿੱਧੇ ਹੀ ਆ ਗਏ। ਕਿਸੇ ਨੂੰ ਪਤਾ ਥੋੜ੍ਹਾ ਸੀਗਾ ਕਿ ਉਹੀ ਜਿਹੜੇ ਪਾਰਟੀ ਦੇ ਪ੍ਰਧਾਨ ਨਿਤਿਨ ਗਡਕਰੀ ਨੇ ਉਹ ਨਰਿੰਦਰ ਮੋਦੀ ਦੇ ਥੱਲੇ ਕੰਮ ਕਰਨਗੇ। ਇਹ ਚੱਲਦਾ ਰਹਿੰਦਾ, ਸਿਆਸੀ ਚੀਜ਼ਾਂ ਹੁੰਦੀਆਂ ਸਿਆਸਤ ਦੇ ਵਿੱਚ, ਕਿਸੇ ਨੇ ਕੁਛ ਨਹੀਂ ਪਤਾ ਕਦੋਂ ਜੰਪ ਮਾਰ ਕੇ ਉੱਪਰ ਆ ਜਾਣਾ, ਕਿਸੇ ਨੂੰ ਪਤਾ ਸੀ।
ਨਹੀਂ, ਤੁਹਾਨੂੰ ਤੁਹਾਨੂੰ ਇਹ ਲੱਗਦਾ ਕਿ ਪੰਜਾਬ ਨੂੰ ਦੋ ਡਿਪਟੀ ਸੀਐਮਸ ਦੀ ਲੋੜ ਹੈਗੀ ਹੈ?
ਦੇਖੋ, ਇੱਕ ਤਾਂ ਗੱਲ ਹੈਗੀ ਹੈ ਕਿ ਅਰਵਿੰਦ kejriwal ਹੋਰਾਂ ਨੇ ਜਲ ਜਲੰਧਰ ਦੇ ਵਿੱਚ ਹੀ ਵਾਅਦਾ ਕਰਕੇ ਗਏ ਸੀ ਕਿ ਪੰਜਾਬ 'ਚ ਜਦੋਂ ਸਰਕਾਰ ਬਣੇਗੀ ਅਸੀਂ ਇੱਥੇ ਡਿਪਟੀ ਸੀਐਮ ਦਲਿਤ ਦਾਂਗੇ। ਹੋ ਸਕਦਾ ਸਿਆਸੀ ਵਾਅਦਾ ਹੋਵੇ। ਔਰ ਉਹ ਦੂਜਾ ਜਿਹੜਾ ਪੰਜਾਬ ਦੇ ਵਿੱਚ ਹਿੰਦੂਆਂ ਦੀ ਆਬਾਦੀ ਵੀ ਬਹੁਤ ਜ਼ਿਆਦਾ, ਦਲਿਤਾਂ ਦੀ ਆਬਾਦੀ ਵੀ ਬਹੁਤ ਜ਼ਿਆਦਾ। ਕਿਤੇ ਨਾ ਕਿਤੇ ਜਾਤੀ ਸਮੀਕਰਨ ਤਾਂ ਬਣਾਉਣੇ ਪੈਂਦੇ ਆ। ਜੇ ਚੋਣਾਂ 'ਚ ਲਾਗੇ ਆਉਣਗੀਆਂ, ਚੱਲ ਪਊਗਾ। ਹੋਰ ਦੇਖੋ, ਜੇ ਸਰਕਾਰ ਔਰ ਸੰਗਠਨ ਦੇ ਵਿੱਚ ਟੱਸਲ ਖਤਮ ਹੋ ਜਾਂਦੀ ਹੈ, ਫਿਰ ਕੰਮ ਚੱਲਦਾ ਰਹੂਗਾ। ਜੇ ਸਰਕਾਰ ਤੇ ਸੰਗਠਨ 'ਚ ਟੱਸਲ ਵੱਧਦੀ ਰਹੀ ਤੇ ਫਿਰ ਡਿਪਟੀ ਸੀਐਮ ਲੱਗ ਵੀ ਸਕਦੇ ਦੋ।
ਅੱਛਾ, ਜਿਹੜਾ ਦੂਜੇ ਡਿਪਟੀ ਸੀਐਮ ਦੀ ਗੱਲ ਚੱਲ ਰਹੀ ਹੈ, ਉਹ ਅਮਨ ਅਰੋੜਾ ਦੀ ਗੱਲ ਚੱਲ ਰਹੀ ਹੈ। ਇੱਕ ਪਾਸੇ ਹੀ ਗੱਲਾਂ ਚੱਲਦੀਆਂ ਕਿ ਉਹਨਾਂ ਨੂੰ ਜਿਹੜਾ ਮਿਨਿਸਟਰੀ ਹੈ ਉਹ ਬੜੀ ਲੋਅਰ ਲੈਵਲ ਦੀ ਦਿੱਤੀ ਹੋਈ ਹੈ ਜਾਂ ਨਾ ਮਾਤਰ ਦਿੱਤੀ ਹੋਈ ਹੈ, ਸਟੇਸ਼ਨਰੀ ਮੰਤਰੀ ਬਣਾਇਆ ਹੋਇਆ, ਤੇ ਦੂਜੇ ਪਾਸੇ ਡਿਪਟੀ ਸੀਐਮ ਦੀ ਗੱਲ ਹੈ।
ਸਟੇਸ਼ਨਰੀ ਮੰਤਰੀ। ਉਹ ਯਾਰ ਉਰੇ ਸੁਣੋ, ਹੁਣ ਸੁਣੋ ਨਾ, ਪੰਜਾਬ ਦੇ ਵਿੱਚ ਦੇਖੋ ਕਿੰਨੇ ਤਗੜੇ ਤਗੜੇ ਲੀਡਰ ਹੈ ਜਿਹੜੇ ਸਿੱਧੇ ਅਰਵਿੰਦ kejriwal ਨਾਲ ਜੁੜੇ ਹੋਏ ਨੇ। ਬਲਜਿੰਦਰ ਕੌਰ ਪ੍ਰੋਫੈਸਰ ਸੀਨੀਅਰ ਹੈ, ਘਰੇ ਬੈਠੀ ਹੋਈ ਹੈ। ਕੁੰਵਰ ਵਿਜੇ ਪ੍ਰਤਾਪ ਘਰੇ ਬੈਠੇ ਹੋਏ ਨੇ, ਸੀਨੀਅਰ ਨੇ, ਆਈਪੀਐਸ ਨੇ, ਘਰੇ ਬੈਠੇ ਹੋਏ ਨੇ। ਕੁਲਤਾਰ ਸਿੰਘ ਸੰਧਵਾਂ ਸਪੀਕਰ ਲਾਏ ਹੋਏ ਨੇ, ਕਿੱਡੇ ਸੀਨੀਅਰ ਲੀਡਰ ਨੇ। ਅਮਨ ਅਰੋੜਾ ਸਟੇਸ਼ਨਰੀ ਮੰਤਰੀ ਹੈ, Kuldeep Singh Dhaliwal N R I ਮੰਤਰੀ ਹੈ। ਇਹਨਾਂ ਕੋਲ ਦਫ਼ਤਰ ਵੀ ਛੋਟੇ ਛੋਟੇ ਹੀ ਆ, ਥੱਲੇ ਡਿਪਾਰਟਮੈਂਟ ਵੀ ਕੋਈ ਨਹੀਂ ਹੈਗਾ ਕਿਸੇ ਦੀ ਬਦਲੀਆਂ ਬੁਦਲੀਆਂ ਕਰ ਲੈਣ, ਕੁਛ ਨਹੀਂ ਹੈਗਾ। ਸੋ ਇਹ ਸਾਰਾ ਨਾ ਇੱਕ ਆਪਸੀ ਹੁੰਦੀ ਖਿੱਚਾ ਤਾਣ ਹੈ। ਪਾਰਟੀ ਦੀ ਇੱਕ ਲੀਡਰਸ਼ਿਪ ਦੀ ਇਕਾਈ ਜਿਹੜੀ ਆ ਪੂਰੀ ਦਿੱਲੀ ਨਾਲ ਜਿਹੜੀ ਹੈਗੀ ਆ ਉਹ ਖੜੀ ਹੈ ਇੱਕ ਪਾਸੇ, ਇਹ ਸਰਕਾਰ ਖੜੀ ਹੈ, ਇਹ ਚੱਲਦਾ ਰਹਿੰਦਾ। ਸਿਆਸਤ ਹੁੰਦੀ ਹੈ ਨਾ, ਸਿਆਸਤ ਦੇ ਵਿੱਚ ਕਾਫੀ ਕੁਝ ਹੁੰਦਾ। ਸਿਆਸਤ ਦੇ ਵਿੱਚ ਤਾਂ ਮੈਂ ਇੱਦਾਂ ਇੱਦਾਂ ਦੀਆਂ ਐਗਜ਼ਾਮਪਲਾਂ ਹੈਗੀਆਂ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਠੀਕ ਹੈ ਨਾ। ਹੁਣ ਕਿਸੇ ਸਿਆਸਤ ਦੇ ਵਿੱਚ ਤਾਂ ਇਹ ਹੈਗਾ ਕਿ ਕਿਸੇ ਟਾਈਮ ਮਹਿੰਦਰ ਸਿੰਘ ਕੇਪੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਇੰਨੀ ਟੱਸਲ ਚੱਲੀ ਤੇ ਮ- ਕੈਪਟਨ ਅਮਰਿੰਦਰ ਸਿੰਘ ਮਹਿੰਦਰ ਸਿੰਘ ਕੇਪੀ ਨੂੰ ਉੱਠਣ ਹੀ ਨਹੀਂ ਦਿੰਦਾ ਸੀਗਾ। ਉਹ ਸਿਆਸਤ 'ਚ ਉਹਨੇ ਖੜ੍ਹਾ ਹੀ ਨਹੀਂ ਹੋਣ ਦਿੱਤਾ ਉਹਨਾਂ ਨੂੰ। ਪੰਜਾਬ ਦੇ ਪ੍ਰਧਾਨ ਬਣੇ ਕੇਪੀ, ਕੈਪਟਨ ਅਮਰਿੰਦਰ ਸਿੰਘ ਪਾਵਰਫੁਲ ਸੀਗਾ, ਉਹਨੇ ਇਹਨੂੰ ਫੇਲ ਕਰਾਇਆ ਪੂਰਾ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਇਹਦੇ ਵਿੱਚ ਸਿਆਸਤ ਦੇ ਵਿੱਚ ਨਾ ਕੜੰਗੀ ਵ- ਅਲਫਾਜ਼ ਹੁੰਦਾ ਬਈ ਕੜਿੱਕੀ ਲਾਤੀ, ਕੜੰਗੀ ਲਾਤੀ ਤੇ ਸੁੱਟ ਦਿੱਤਾ, ਤੇ ਬਸ ਸ਼ੈ ਔਰ ਮਾਤ ਦਾ ਖੇਲ ਹੈ, ਜਿਹੜਾ ਤਾਕਤ ਹੋ ਗਿਆ ਅੱਗੇ ਨਿਕਲ ਜਾਂਦਾ।
ਠੀਕ ਹੈ, ਬਿਲਕੁਲ। ਅੱਜ ਸ਼ਾਮ ਤੱਕ ਦੇਖਦੇ ਹਾਂ ਕਿਸ ਨੂੰ ਮਿਲਦੀ ਸ਼ੈ, ਕਿਸ ਨੂੰ ਮਾਤ ਮਿਲਦੀ ਹੈ, ਔਰ ਨਾਲ ਦੀ ਨਾਲ ਡਿਪਟੀ ਸੀਐਮਸ ਦੇ ਉੱਤੇ ਕਦੋਂ ਖੁਲਾਸਾ ਹੁੰਦਾ, ਖਾਸ ਕਰਕੇ ਜਿਹੜੇ ਦੋ ਡਿਪਟੀ ਸੀਐਮਸ ਦਾ ਮਸਲਾ ਚੱਲਦਾ ਪਿਆ। ਪੰਜਾਬ ਨੂੰ ਕਹਿੰਦੇ ਦੋ ਡਿਪਟੀ ਸੀਐਮ ਮਿਲ ਸਕਦੇ ਨੇ, ਕਦੋਂ ਤੱਕ ਮਿਲਦੇ ਨੇ ਇਹ ਵੀ ਆਪਣੇ ਆਪ 'ਚ ਸਵਾਲ ਹੈ, ਔਰ ਅੱਜ ਸ਼ਾਮ ਨੂੰ ਕੀ ਕੁਝ ਹੁੰਦਾ ਦੇਖਦੇ ਰਹੋ, ਬਣੇ ਰਹੋ oneindiapunjabi ਤੇ।